ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਚੈਨਲ ਤੇ ਨਵੇਂ ਹੋ ਤਾਂ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਤੇ ਚਲੋ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਅੱਜ ਆਪਾਂ ਕੀ ਬਣਾ ਰਹੇ ਹਾਂ। ਅੱਜ ਆਪਾਂ ਬਣਾ ਰਹੇ ਹਾਂ ਚੌਲ। ਤੇ ਆਪਾਂ ਹੁਣ ਪਤੀਲਾ ਰੱਖ ਲਿਆ ਤੇ ਤੇਲ ਪਾਵਾਂਗੇ ਸਰ੍ਹੋਂ ਦਾ। ਲਓ ਜੀ, ਆਪਾਂ ਇੱਕ ਕੜਛੀ ਤੇਲ ਪਾਵਾਂਗੇ। ਤੇ ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਪਾਣੀ ਕਿੱਥੇ ਕਿੱਥੇ ਆ ਆਇਆ। ਬਹੁਤ ਬੁਰਾ ਹਾਲ ਹੋਇਆ ਪਿਆ ਪੰਜਾਬ ਦਾ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਤੇ ਨਵੇਂ ਹੋ। ਸਾਡੇ ਵੀ ਬਹੁਤ ਰੌਲਾ ਪਿਆ ਪਿਆ ਵਾ ਵੀ ਪਾਣੀ ਆਉਣਾ ਆਉਣਾ। ਦੇਖੋ ਕੀ ਬਣਦਾ, ਦੁਨੀਆ ਦੇ ਨਾਲ ਹੀ ਆਪਾਂ ਵੀ। ਤੇ ਚਲੋ ਆਪਾਂ ਤੇਲ ਉੱਥੇ ਰੱਖ ਦਿੰਦੇ ਹਾਂ ਨਾ ਉਹ ਆਪਣੀ ਜਗ੍ਹਾ ਤੇ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਪਲੀਜ਼। ਕਈ ਭੈਣ ਭਰਾ ਜੁੜਦੇ ਆ, ਬਹੁਤ ਬਹੁਤ ਵਧੀਆ ਵਧੀਆ ਕਮੈਂਟ ਕਰਦੇ ਨੇ। ਕਈ ਭੈਣ ਭਰਾ ਬਹੁਤ ਸਪੋਰਟ ਕਰਦੇ ਨੇ ਤੇ ਕਈ ਵਿੱਚ ਬਹੁਤ ਜ਼ਿਆਦਾ ਗਲਤ ਲੋਕ ਵੀ ਨੇ। ਤੇ ਜਿਹੜੇ ਜਿਹੜੇ ਸਾਨੂੰ ਸਪੋਰਟ ਕਰਦੇ ਆ, ਮਤਲਬ ਅਸੀਂ ਉਹਨਾਂ ਨੂੰ ਵੀ ਕਰਾਂਗੇ ਸਪੋਰਟ। YouTube 'ਤੇ ਆਉਣ ਦਾ ਮਕਸਦ ਇਹ ਆ ਕਿ ਕੋਈ ਘਰੋਂ ਵਿਹਲਾ ਨਹੀਂ ਹੁੰਦਾ, ਸਾਰੇ ਹੀ ਮਤਲਬ ਕੰਮਾਂ ਕਾਰਾਂ ਵਿੱਚ ਲੱਗੇ ਹੋਏ ਨੇ ਤੇ ਆਪਣੇ ਆਪਣੇ ਘਰ ਘਰ ਦਾ ਕੰਮ ਛੱਡ ਕੇ ਮਤਲਬ YouTube ਵੱਲ, ਮਤਲਬ ਕਿ ਜਦੋਂ ਦਾ ਉਹਨਾਂ ਨੂੰ ਪਤਾ ਲੱਗਿਆ ਵੀ YouTube ਤੋਂ ਮਤਲਬ ਆਪਾਂ ਨੂੰ ਇਨਕਮ ਦਾ ਸਾਧਨ ਹੈ ਇੱਕ, ਤਾਂ ਬਹੁਤ ਮਿਹਨਤ ਕਰਦੇ ਆ ਪਲੀਜ਼। ਤੇ ਆਪਾਂ ਤੁਹਾਨੂੰ ਇੱਕ ਜ਼ਰੂਰੀ ਗੱਲ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਵੀ ਆਪਾਂ ਕਿਸੇ ਦੀ ਵੀਡੀਓ ਵਾਚ ਕਰਦੇ ਹਾਂ ਤਾਂ ਕਹਿਣ ਦਾ ਮਤਲਬ ਇਹ ਆ ਕਿ ਪੂਰੀ ਵਾਚ ਕਰਿਆ ਕਰੋ। ਤੇ ਜੇ ਆਪਾਂ ਪੂਰੀ ਵਾਚ ਨਹੀਂ ਕਰਦੇ ਤਾਂ ਆਪਣੇ, ਹਾਂਜੀ, ਕਿਉਂਕਿ ਆਪਣੇ ਚੈਨਲ 'ਤੇ ਵੀ ਅਸਰ ਪੈਂਦਾ ਅਤੇ ਉਹਨਾਂ ਦੇ ਚੈਨਲ 'ਤੇ ਵੀ ਅਸਰ ਪੈਂਦਾ ਵਾ। ਅਤੇ ਜੇ ਆਪਾਂ ਮਤਲਬ ਕਿ ਆਪਣੇ ਕੋਲ ਟਾਈਮ ਹੈਗਾ ਤਾਂ ਮਤਲਬ ਕਹਿਣ ਦਾ ਇਹ ਹੈ ਕਿ ਪੂਰੀ ਵਾਚ ਕਰਿਆ ਕਰੋ, ਚਾਹੇ ਜਿੰਨੇ ਮਿੰਟ ਦੀ ਵਾ, ਜਿੰਨੇ ਵੀ ਮਿੰਟ ਦੀ ਆ। ਕੋਈ ਛੇ ਮਿੰਟ ਦੀ ਬਣਾਉਂਦਾ, ਕੋਈ ਸੱਤ ਮਿੰਟ ਦੀ, ਕੋਈ ਦਸ ਦੀ, ਕੋਈ ਪੰਦਰਾਂ ਦੀ, ਜਿਹਦਾ ਵੀ ਦਿਲ ਕਰਦਾ ਵਾ, ਜਿਹਦੇ ਜਿਹੜੇ ਭੈਣ ਭਰਾ ਪਸੰਦ ਨੇ, ਉਹਨਾਂ ਦੀ ਪੂਰੀ ਵੀਡੀਓ ਵਾਚ ਕਰਿਆ ਕਰੋ। ਲਓ ਜੀ, ਆਪਾਂ ਜੀਰਾ ਪਾ ਲਿਆ ਸੀ, ਤੁਹਾਨੂੰ ਦਿਖਾਇਆ ਪਹਿਲਾਂ ਹੀ। ਤੇ ਆਪਾਂ ਪਿਆਜ਼ ਵੀ ਪਾ ਲਏ ਕਿਉਂਕਿ ਅੱਜ ਆਪਾਂ ਚੌਲ ਬਣਾਉਣੇ ਆ। ਆ ਦੇਖੋ, ਆਪਾਂ ਪਿਆਜ਼ ਵੀ ਪਾ ਲਏ ਤੇ ਜੀਰਾ ਵੀ ਪਾ ਲਿਆ।
ਤੇ ਚਲੋ ਹੁਣ ਗੋਲਡਨ ਬਰਾਊਨ ਹੋਣ ਤੱਕ ਆਪਾਂ ਵੇਟ ਕਰਦੇ ਹਾਂ। ਤੇ ਪਲੀਜ਼ ਜ਼ਰੂਰ ਦੱਸੋ ਪਾਣੀ ਕਿੱਥੇ ਕਿੱਥੇ ਆਇਆ। ਪਾਣੀ ਦਾ ਕਹਿਰ ਬਹੁਤ ਸਾਰੇ ਪਾਸੇ ਬਹੁਤ ਜ਼ਿਆਦਾ ਵਾ। ਤੇ ਸਾਰੇ ਜਿਹੜੇ ਆਪਣੇ ਭੈਣ ਭਰਾ ਆਪਣੇ ਨਾਲ ਜੁੜੇ ਆ, ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ ਕਿ ਪਾਣੀ ਕਿੱਥੇ ਕਿੱਥੇ ਆਇਆ, ਪਲੀਜ਼। ਤੇ ਆਪਾਂ ਹੁਣ ਮਤਲਬ ਚੌਲਾਂ ਵਿੱਚ ਆਲੂ ਵੀ ਪਾਵਾਂਗੇ। ਆਹ ਦੇਖੋ, ਆਲੂ ਵੀ ਆਪਾਂ ਕੱਟੇ ਹੋਏ ਆ ਤੇ ਆਪਾਂ ਚੌਲਾਂ ਵਿੱਚ ਆਲੂ ਵੀ ਪਾਵਾਂਗੇ। ਤੇ ਸਾਡੇ ਵੀ ਅੱਜ ਰੌਲਾ ਪਿਆ ਹੈ ਕਿ ਪਾਣੀ ਬਹੁਤ ਜ਼ਿਆਦਾ ਆਉਣਾ, ਤੇ ਸਾਰੇ ਮਤਲਬ ਕਿ ਪਿੰਡ ਦੇ ਇਕੱਠੇ ਹੋ ਕੇ ਉਹ ਬੈਠੇ ਆ ਪਰੇ ਮੰਜੇ ਤੇ, ਤੇ ਇਹੀ ਗੱਲਬਾਤ ਚੱਲੀ ਜਾਂਦੀ ਹੈ ਕਿ ਪਾਣੀ ਆਉਣਾ, ਪਾਣੀ ਆਉਣਾ, ਪਤਾ ਨਹੀਂ ਕੀ ਕਰਕੇ ਰਹਿਣਾ ਪਾਣੀ ਨੇ। ਤੇ ਬਹੁਤ ਲੋਕ ਭੁੱਖੇ ਭਾਣੇ ਬੈਠੇ ਆ, ਬਹੁਤ ਲੋਕਾਂ ਦੇ ਘਰ ਖਰਾਬ ਹੋ ਗਏ ਤੇ ਕਈ ਤਾਂ ਵਿਚਾਰੇ ਮਤਲਬ ਕਿ ਬਹੁਤ ਦਿਨਾਂ ਦੇ ਖਾਣਾ ਹੀ ਨਹੀਂ ਮਿਲਿਆ, ਰੋਟੀ ਵੀ ਨਹੀਂ ਮਿਲੀ ਉਹਨਾਂ ਨੂੰ। ਤੇ ਬਾਕੀ ਆਪਣੀ ਜਿੱਥੇ ਵੀ ਪਾਣੀ ਮਤਲਬ ਕਿ ਹੈਲਪ ਵੀ ਕਰਨੀ ਚਾਹੀਦੀ ਆ ਆਪਾਂ ਨੂੰ, ਜਿੱਥੇ ਵੀ ਸਾਨੂੰ ਲੱਗਦਾ ਕਿ ਸਾਡੀ ਲੋੜ ਆ ਕਿਸੇ ਨੂੰ, ਤਾਂ ਉਹਨਾਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਆ। ਤੇ ਰੱਬ ਫਿਰ ਖਵਾਜਾ ਪਤਾ ਨਹੀਂ ਕਿਉਂ ਗੁੱਸੇ ਹੋਇਆ ਹੋਇਆ ਸਾਰਿਆਂ ਨਾਲ, ਪਾਣੀ ਹੀ ਪਾਣੀ ਹੋ ਗਿਆ ਸਾਰੇ ਪਾਸੇ। ਤੇ ਖਵਾਜਾ ਪੀਰ ਨੂੰ ਵੀ ਮੰਨਣਾ ਚਾਹੀਦਾ। ਬਹੁਤ ਲੋਕ ਹੁਣ ਜੋ ਜੋ ਨਿਊ ਆ ਰਹੇ ਨੇ, ਨਿਊ ਮਤਲਬ ਕਿ ਜਨਰਲ ਅੱਜ ਦੇ ਬੱਚੇ ਨੇ, ਉਹ ਇਸ ਗੱਲਾਂ ਨੂੰ ਨਹੀਂ ਮੰਨਦੇ ਹੈਗੇ, ਪਰ ਸਾਨੂੰ ਆਪਣੇ ਬੱਚਿਆਂ ਨੂੰ ਇਹ ਸਿਖਾਉਣਾ ਚਾਹੀਦਾ ਕਿ ਖਵਾਜਾ ਜਾਂ ਆਪਣੇ ਜਿਹੜੇ ਪਿੱਛੇ ਮਤਲਬ ਆਪਾਂ ਮੰਨਦੇ ਹਾਂ ਤਾਂ ਉਹਨਾਂ ਨੂੰ ਮੰਨਣਾ ਚਾਹੀਦਾ ਵਾ। ਅੱਜ ਕੱਲ੍ਹ ਦੇ ਮਤਲਬ ਕਿ ਬ ਲੋਕ ਬਹੁਤ ਮੋਡਰਨ ਹੋ ਚੁੱਕੇ ਨੇ ਤੇ ਆਪਣਾ ਰਹਿਣ ਸਹਿਣ ਭੁੱਲੀ ਜਾਂਦੇ ਆ ਪਿਛਲਾ ਵੀ ਕਿਵੇਂ ਰਹਿਣਾ। ਪਿਛਲੇ ਬੰਦਿਆਂ ਵਿੱਚ ਬਹੁਤ ਪਿਆਰ ਕਿਉਂ ਹੁੰਦਾ ਸੀਗਾ? ਤੇ ਉਹ ਪਿਆਰ ਨਾਲ ਰਹਿੰਦੇ ਸੀਗੇ, ਘਰ ਕੱਚੇ ਸੀਗੇ ਤੇ ਪਿਆਰ ਬੜੇ ਸੀ। ਪਰ ਅੱਜ ਦੇ ਮ ਮਕਾਨ ਵੱਡੇ ਬਣਾ ਲਏ, ਪਿਆਰ ਰਿਹਾ ਹੀ ਨਹੀਂ। ਤੇ ਚਲੋ ਆਪਾਂ ਹੁਣ ਪਾਵਾਂਗੇ ਆਲੂ, ਤੁਹਾਨੂੰ ਨਾਲ ਦੀ ਨਾਲ ਦਿਖਾਈ ਦਿੰਦੇ ਹਾਂ ਅੱਗੇ ਦੀ ਅੱਗੇ। ਨਾ ਆਪਾਂ ਪਾ ਲਏ ਆਲੂ। ਤੇ ਆਪਾਂ ਹੁਣ ਆਹ ਮਸਾਲੇ ਪਾਣੇ ਆ ਜਿਹੜੇ ਨਾਰਮਲ ਆਪਾਂ ਘਰ ਦੇ ਵਿੱਚ ਯੂਜ਼ ਕਰਦੇ ਆ, ਹਲਦੀ, ਨਮਕ, ਮਸਾਲਾ। ਤੇ ਆਪਾਂ ਲਓ ਜੀ ਚੌਲ ਧੋ ਕੇ ਰੱਖੇ ਹੋਏ ਨੇ। ਤੇ ਪਲੀਜ਼ ਮੈਂ ਤੁਹਾਨੂੰ ਜਿਹੜੀ ਗੱਲ ਸਮਝਾਈ ਆ ਕਿ ਵੀਡੀਓ ਜਿਹਦੀ ਵੀ ਦੇਖਦੇ ਆ ਪੂਰੀ ਫੁੱਲ ਵਾਚ ਕਰਿਓ। YouTube ਕਹਿੰਦਾ ਜੇ ਅੱਧੇ 'ਚ ਆਪਾਂ ਛੱਡਦੇ ਆ ਤਾਂ ਆਪਣੇ ਚੈਨਲ 'ਤੇ ਵੀ ਅਸਰ ਪੈਂਦਾ ਤੇ ਉਹਨਾਂ ਦੇ ਚੈਨਲ 'ਤੇ ਵੀ ਅਸਰ ਪੈਂਦਾ ਵਾ। ਤੇ ਲਓ ਜੀ ਹੁਣ ਆਪਾਂ ਆਹ ਪਾਉਣ ਲੱਗੇ ਮਸਾਲੇ, ਮਸਾਲੇ ਪਾਤੇ ਆਪਾਂ। ਤੇ ਲਓ ਆਪਾਂ ਹੁਣ ਹਿਲਾ ਦਈਏ।
ਲਓ ਜੀ, ਆਪਾਂ ਹੁਣ ਹਿਲਾਤਾ ਮਸਾਲਾ ਜਿਹੜਾ ਆਪਾਂ ਚੌਲਾਂ ਵਿੱਚ ਪਾਉਣਾ, ਤੇ ਦੋ ਮਿੰਟ ਕਰਾਂਗੇ ਵੇਟ, ਜਦ ਤੱਕ ਆਪਾਂ ਚੌਲ ਧੋ ਲਈਏ। ਲਓ ਜੀ, ਹੁਣ ਆਪਾਂ ਚੌਲ ਧੋ ਲਏ ਸੀਗੇ, ਚਲੋ ਆਪਾਂ ਪਾ ਦਈਏ। ਲਓ ਜੀ, ਚੌਲ ਆਪਾਂ ਪਾ ਤੇ ਤੇ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ ਚੌਲਾਂ ਦੇ ਹਿਸਾਬ ਨਾਲ। ਚੌਲਾਂ ਦੇ ਹਿਸਾਬ ਨਾਲ ਆਪਾਂ ਪਾਣੀ ਪਾਵਾਂਗੇ। ਲਓ ਜੀ, ਆਪਾਂ ਪਾਉਣ ਲੱਗੇ ਪਾਣੀ। ਹੁਣ ਪਾਣੀ ਆਪਾਂ ਅੰਦਾਜ਼ੇ ਨਾਲ ਹੀ ਪਾਤਾ। ਚਲੋ ਹੁਣ ਵੇਟ ਕਰਦੇ ਆ ਬਣਨ ਤੱਕ ਤੇ ਤੁਹਾਨੂੰ ਦਿਖਾਵਾਂਗੇ ਚੌਲ ਬਣੇ ਹੋਏ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। Thank you. ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਲਓ ਜੀ, ਆਪਣੇ ਚੌਲ ਬਣ ਕੇ ਹੋ ਗਏ ਰੈਡੀ ਤੇ ਆਪਾਂ ਤੁਹਾਨੂੰ ਹੁਣ ਦਿਖਾਵਾਂਗੇ। ਚੌਲ ਨੂੰ ਲੱਗ ਗਿਆ ਸੇਕਾ ਤੇ ਚੌਲ ਹੋ ਗਏ ਤਿਆਰ। ਆ ਦੇਖੋ, ਬਣ ਗਏ। ਤੁਹਾਨੂੰ ਭਾਫ ਦਿਖ ਰਹੀ ਹੋਣੀ, ਉੱਪਰ ਭਾਫ ਆ ਰਹੀ ਆ। ਚਲੋ ਆਪਾਂ ਹੁਣ ਤੁਹਾਨੂੰ ਪਾ ਕੇ ਦਿਖਾਵਾਂਗੇ। ਚੌਲ ਦੇਖਣ ਨੂੰ ਤਾਂ ਵਧੀਆ ਲੱਗਦੇ ਆ, ਖਾਣ ਤੇ ਪਤਾ ਲੱਗੂਗਾ ਕਿ ਵਧੀਆ ਬਣੇ ਆ। ਆ ਦੇਖੋ, ਵਧੀਆ ਬਣ ਗਏ।